ਅਗਲੀ ਸਵੇਰ ਜਦੋਂ ਸੁੱਖੀ ਦੀ ਅੱਖ ਖੁੱਲ੍ਹੀ ਤੇ ਉਹਨੇ ਦੇਖਿਆ ਘਰ 'ਚ ਇੱਕ ਅਜੀਬ ਜਿਹਾ ਮਾਹੌਲ ਸੀ। ਸਾਰੇ ਆਪਣੇ ਆਪਣੇ ਕੰਮ 'ਚ ਲੱਗੇ ਹੋਏ ਨੇ। ਸੁੱਖੀ ਨੂੰ ਕੁਝ ਸਮਝ ਨਹੀਂ ਆ ਰਿਹਾ, ਪਰ ਬਹੁਤਾ ਨਾ ਸੋਚਦੀ ਹੋਈ ਬਾਥਰੂਮ ਵੱਲ ਗਈ ਤੇ ਬੁਰਸ਼ ਕੀਤਾ ਤੇ ਚਾਹ ਨਾਲ ਖਾਣ ਲਈ ਬਿਸਕੁਟ ਚੱਕੇ ਤੇ ਚੁੱਪਚਾਪ ਵਾਪਸ ਕਮਰੇ 'ਚ ਆ ਗਈ। ਰਾਤ ਦੇ ਗੁੱਸੇ ਨੇ ਤੇ ਸੁੱਖੀ ਦੀ ਜਾਨ ਹੀ ਲੈ ਲਈ ਸੀ। ਭੁੱਖ ਕਾਰਨ ਉਹਦਾ ਬੁਰਾ ਹਾਲ ਹੋ ਗਿਆ ਸੀ। ਹੁਣ ਚਾਹ ਪੀ ਕੇ ਉਹਨੂੰ ਸਭ ਠੀਕ-ਠਾਕ ਲੱਗਣ ਲੱਗਾ। ਉਹ ਬਾਹਰ ਜਾਣ ਬਾਰੇ ਸੋਚ ਰਹੀ ਸੀ ਕਿ ਸੁੱਖੀ ਦੀ ਮਾਂ ਅੰਦਰ ਆਈ ਤੇ ਬਹੁਤ ਪਿਆਰ ਨਾਲ ਪੁੱਛਿਆ, ਚਾਹ ਪੀ ਲਈ ਪੁੱਤ? ਸੁੱਖੀ ਰਾਤ ਵਾਲਾ ਗੁੱਸਾ ਵਿਖਾਉਂਦੀ ਹੋਈ ਬੋਲਦੀ ਹੈ, ਹਾਂ ਪੀ ਲਈ, ਚਾਹ ਤੇ ਪੀਣੀ ਸੀ। ਮਾਂ ਨੇ ਆਖਿਆ, ਦੇਖ ਪੁੱਤ, ਅਸੀਂ ਨੀ ਤੇਰੇ ਨਾਲ ਹੋਣ ਦੇਣੀਆਂ ਜਿਹੜੀਆਂ ਸਾਡੇ ਨਾਲ ਹੋਈਆਂ ਸੀ। ਅਸੀਂ ਕਿਸੇ ਦਿਹਾੜੀ ਮਜ਼ਦੂਰ ਨਾਲ ਤੇਰਾ ਰਿਸ਼ਤਾ ਨਹੀਂ ਕਰਨਾ। ਤੂੰ ਕੀ ਭਾਲਦੀ, ਤੂੰ ਸਾਡੇ ਵਾਂਗ ਹੀ ਸਾਰੀ ਉਮਰ ਲੋਕਾਂ ਦੇ ਘਰਾਂ ਵਿੱਚ ਕੰਮ ਕਰੇ? ਦੇਖ, ਸਾਡੇ ਮੌਕੇ ਮਾਂ-ਪਿਓ ਕੋਲ ਇੰਨਾ ਟਾਈਮ ਸੋਚਣ ਦਾ ਨਹੀਂ ਹੁੰਦਾ ਸੀ ਕਿ ਕੀ ਚੰਗਾ ਹੈ ਤੇ ਕੀ ਮਾੜਾ। ਸਾਨੂੰ ਤਾਂ ਇਹ ਕਹਿ ਕੇ ਤੋਰ ਦਿੰਦੇ ਸੀ, ਚੱਲ ਕੋਈ ਗੱਲ ਨਹੀਂ, ਆਪੋ ਆਪਣੀ ਕਿਸਮਤ ਆ। ਨਾ ਦੇਖਣਾ ਕਿ ਮੁੰਡਾ ਰੋਟੀ ਜੋਗਾ ਹੈ ਵੀ ਜਾਂ ਨਹੀਂ, ਬਸ ਭੇਡ ਬੱਕਰੀ ਵਾਂਗ ਘਰੋਂ ਕੱਢ ਦਿੰਦੇ ਸੀ। ਪੁੱਤ, ਮੈਂ ਤੈਨੂੰ ਔਖੇ ਥਾਂ ਨਹੀਂ ਤੋਰਨਾ, ਮੰਨ ਜਾ ਗੱਲ ਨੂੰ, ਤਿਆਰ ਹੋ ਜਾ, ਮੁੰਡੇ ਵਾਲਿਆਂ ਨੇ ਆਉਣਾ। ਸੁੱਖੀ ਨੇ ਕਿਹਾ, ਜੇ ਇਹੀ ਕੁਝ ਕਰਨਾ ਸੀ ਫਿਰ ਕੀ ਲੋੜ ਸੀ ਪੜ੍ਹਾਉਣ ਦੀ? ਕਿਉਂ ਮੈਨੂੰ ਕਾਲਜ ਦੇ ਸੁਪਨੇ ਦਿਖਾਏ? ਕਿਉਂ ਮੈਨੂੰ ਨੌਕਰੀ ਦੇ ਸੁਪਨੇ ਦਿਖਾਏ? ਮੈਂ ਕਿਉਂ ਐਵੇਂ ਮਰ ਮਰ ਕੇ ਦਿਨ ਰਾਤ ਇੱਕ ਕਰਦੀ ਰਹੀ? ਮਰਨੀ ਮਰ ਜੂ, ਪਰ ਵਿਆਹ ਨਹੀਂ ਕਰਾਉਣਾ। ਮਾਂ ਨੇ ਕਿਹਾ, ਨਾ ਐਵੇਂ ਸਾਡਾ ਆਇਆਂ ਦਾ ਜਲੂਸ ਕੱਢੀਂ, ਤੈਨੂੰ ਕਿਸੇ ਕੁਝ ਨਹੀਂ ਕਹਿਣਾ, ਸਾਰਿਆਂ ਨੇ ਮੈਨੂੰ ਹੀ ਚੰਗਾ ਮਾੜਾ ਕਹਿਣਾ ਹੈ। ਜੇ ਇਸ ਉਮਰੇ ਗੁੱਤ ਪਟਾ ਕੇ ਰਾਜ਼ੀ ਏਂ ਤੂੰ ਫਿਰ ਕਰ ਲੈ ਆਪਣੀ ਮਰਜ਼ੀ। ਤੇਰੀ ਹਰ ਗੱਲ ਮੰਨੀ ਆ ਹੁਣ ਤੱਕ, ਕਿਸੇ ਗੱਲ ਨੂੰ ਅੱਜ ਤੱਕ ਜਵਾਬ ਨਹੀਂ ਦਿੱਤਾ। ਜੇ ਤੇਰੀ ਕੋਈ ਗੱਲਬਾਤ ਚੱਲ ਰਹੀ ਹੈ ਤਾਂ ਦੱਸ ਦੇ, ਮਲ ਦੇ ਮਿੱਟੀ ਸਾਡੇ ਮੂੰਹ ਤੇ, ਸਾਰੇ ਪਿੰਡ ਅੱਗੇ। ਸੁੱਖੀ ਨੇ ਕਿਹਾ, ਕਿਸੇ ਨਾਲ ਕੋਈ ਗੱਲ ਨਹੀਂ ਮੇਰੀ, ਬਸ ਰੁਕ ਕੇ ਕਰਵਾ ਲਊਂਗੀ ਜਿੱਥੇ ਤੁਸੀਂ ਕਹੋਗੇ, ਪਰ ਮੈਂ ਹਜੇ ਵਿਆਹ ਨਹੀਂ ਕਰਾਉਣਾ। ਮਾਂ ਨੇ ਕਿਹਾ, ਬਸ ਬਹੁਤ ਹੋ ਗਿਆ, ਚੁੱਪ ਕਰਕੇ ਤਿਆਰ ਹੋ ਜਾ, ਤੇਰੀ ਸਹੇਲੀ ਨੂੰ ਫੋਨ ਕਰਤਾ, ਆਉਂਦੀ ਹੋਣੀ ਆ, ਤਿਆਰ ਕਰ ਦੂਗੀ ਤੈਨੂੰ। ਐਵੇਂ ਪਿਓ ਤੇ ਭਰਾ ਮੂਹਰੇ ਜਲੂਸ ਨਾ ਕਢਵਾਈਂ।
ਸੁੱਖੀ ਨੇ ਕਿਹਾ, ਮੰਮੀ, ਜੇ ਤੁਸੀਂ ਆਪਣੀ ਜ਼ਿੱਦ ਕਰਨੀ ਆ ਫਿਰ ਮੇਰੀ ਵੀ ਸੁਣ ਲਓ, ਦੇਖਣ ਨੂੰ ਵੀ ਤਰਸੋਗੇ। ਰੋਂਦੀ ਹੋਈ ਸੁੱਖੀ ਬੋਲਦੀ ਹੈ, ਮੈਂ ਦੁਬਾਰਾ ਪੈਰ ਨਹੀਂ ਪਾਉਣਾ ਇਸ ਘਰ। ਮਾਂ ਨੇ ਆਖਿਆ, ਠੀਕ ਹੈ, ਨਾ ਆਈਂ, ਬਸ ਸੁਖੀ ਵਸੀਂ ਆਪਦਾ। ਰੋਂਦੀ ਹੋਈ ਆਪਣੀ ਧੀ ਨੂੰ ਜੱਫੀ ਪਾਉਂਦੀ ਆ, ਕਹਿੰਦੀ ਹੈ, ਪੁੱਤ, ਮੈਂ ਆਪੇ ਆ ਜਿਆ ਕਰੂੰ। ਸੁੱਖੀ ਨੂੰ ਚੁੱਪ ਕਰਾ ਕੇ ਜਦੋਂ ਉਹਦੀ ਮਾਂ ਬਾਹਰ ਨਿਕਲੀ ਤਾਂ ਉਹਨੂੰ ਵੀਣਾ ਆਉਂਦੀ ਦਿਖੀ। ਵੀਣਾ ਸੁੱਖੀ ਦੀ ਸਹੇਲੀ ਹੈ। ਆ ਜਾ ਨੀ ਕੁੜੇ, ਮਿਲ ਆਪਦੀ ਸਹੇਲੀ ਨੂੰ, ਤੇਰੇ ਬਿਨਾਂ ਉਹ ਅਧੂਰੀ ਹੋ ਜਾਂਦੀ ਹੈ, ਸੁੱਖੀ ਦੀ ਮਾਂ ਵੀਣਾ ਨੂੰ ਆਖਦੀ ਹੈ। ਵੀਣਾ ਨੇ ਆਖਿਆ, ਲੈ ਤਾਈ ਆ ਗਈ, ਤੇ ਮੈਂ ਹੁਣ ਵਿਆਹ ਤੱਕ ਤੁਹਾਡੇ ਘਰੇ ਰਹਿਣਾ। ਨੀ ਵਿਆਹ ਵੀ ਹੋ ਜਾਊਗਾ, ਪਹਿਲਾਂ ਮੇਰੀ ਗੱਲ ਸੁਣ। ਸੁੱਖੀ ਰਾਤ ਦੀ ਰੁੱਸੀ ਬੈਠੀ ਐ ਕਿ ਮੈਂ ਹਜੇ ਵਿਆਹ ਨਹੀਂ ਕਰਾਉਣਾ। ਵੀਣਾ, ਤੂੰ ਸਮਝਾ ਉਹਨੂੰ, ਇਹੋ ਜਿਹੇ ਸਾਕ ਰੋਜ਼-ਰੋਜ਼ ਨਹੀਂ ਮਿਲਦੇ। ਵਧੀਆ ਘਰ ਦਾ ਮੁੰਡਾ ਵਿਦੇਸ਼ 'ਚ ਵਧੀਆ ਪੈਸਾ ਧੇਲਾ ਬਣਾਉਂਦਾ। ਵੀਣਾ ਨੇ ਆਖਿਆ, ਪਰ ਤਾਈ, ਉਹਦੀ ਅਗਲੀ ਪੜ੍ਹਾਈ, ਉਹ ਤਾਂ ਨੌਕਰੀ ਕਰਨ ਦੇ ਸੁਪਨੇ ਬੁਣੀ ਫਿਰਦੀ ਆ। ਸੁੱਖੀ ਦੀ ਮਾਂ ਨੇ ਕਿਹਾ, ਨੀ ਭੈਣੇ, ਡਰ ਲੱਗਦਾ ਅੱਜ ਕੱਲ੍ਹ ਦੇ ਸਮੇਂ ਤੋਂ, ਇਸ ਲਈ ਕਹਿੰਨੇ ਆ ਟਾਈਮ ਨਾਲ ਆਪਦੇ ਘਰ ਸੁਖੀ ਬਸੋ। ਵੀਣਾ ਨੇ ਆਖਿਆ, ਠੀਕ ਹੈ ਤਾਈ, ਪਰ ਜੇ ਸੁੱਖੀ ਦਾ ਵਿਆਹ ਹੋ ਗਿਆ ਨਾ, ਮੈਂ ਵੀ ਫਸ ਜਾਣਾ, ਮੇਰੇ ਘਰਦਿਆਂ ਨੇ ਨੇਰੀ ਲਾ ਦੇਣੀ ਆ। ਨੀ ਚੱਲ ਵਧੀਆ ਹੋਊ, ਫਿਰ ਦੋਵੇਂ ਇੱਕੋ ਵਾਰੀ ਵਿਆਹ ਦਾਂਗੇ, ਸੁੱਖੀ ਦੀ ਮਾਂ ਨੇ ਆਖਿਆ। ਚੱਲ ਤੂੰ ਸੁੱਖੀ ਕੋਲ, ਤਿਆਰ ਕਰ ਦੇ ਉਹਨੂੰ, ਮੁੰਡੇ ਵਾਲੇ ਆਉਂਦੇ ਹੀ ਹੋਣੇ ਨੇ, ਮੈਂ ਕੰਮ ਵਾਲੀ ਨੂੰ ਕਹਿ ਕੇ ਚਾਹ ਭੇਜਦੀ ਆਂ। ਵੀਣਾ ਆਖਦੀ ਹੈ, ਠੀਕ ਹੈ ਤਾਈ ਜੀ। ਵੀਣਾ ਸੁੱਖੀ ਦੇ ਕਮਰੇ ਚ ਆਉਂਦੀ ਆ। ਵੀਣਾ ਆ ਕੇ ਸੁੱਖੀ ਨੂੰ ਕਹਿੰਦੀ ਹੈ, ਵਧਾਈਆਂ ਨੀ ਸੁੱਖੀਏ, ਤੂੰ ਤਾਂ ਕਮਾਲ ਕਰਤੀ। ਸੁੱਖੀ ਬੈੱਡ ਤੋਂ ਭੱਜ ਕੇ ਵੀਣਾ ਨੂੰ ਜੱਫੀ ਪਾ ਕੇ ਰੋਣ ਲੱਗ ਜਾਂਦੀ ਹੈ। ਵੀਣਾ ਨੇ ਆਖਿਆ, ਚੱਲ ਨੀ ਬੱਸ ਕਰ, ਐਵੇਂ ਰੋਈ ਜਾਨੀ ਆ, ਹਲੇ ਤੇ ਮੁੰਡੇ ਵਾਲੇ ਆਉਣਗੇ, ਪਸੰਦ ਕਰਨਗੇ, ਓਨਾ ਟਾਈਮ ਕਿਉਂ ਮੂਡ ਖਰਾਬ ਕਰਦੀ ਆ, ਐਵੇਂ ਨਾ ਰੋਈ ਜਾ। ਸੁੱਖੀ ਨੇ ਆਖਿਆ, ਆ ਜਾ ਬੈਠ ਜਾ। ਦੋਵੇਂ ਬੈੱਡ ਤੇ ਬੈਠ ਜਾਂਦੀਆਂ ਨੇ। ਹੋਰ ਸੁਣਾ ਵੀਣਾ, ਮੰਮੀ ਡੈਡੀ ਠੀਕ ਨੇ? ਵੀਣਾ ਨੇ ਆਖਿਆ, ਹਾਂ ਸਭ ਠੀਕ ਨੇ, ਤੂੰ ਕੀ ਚੰਦ ਚੜ੍ਹਤਾ ਟਾਈਮ ਨਾਲ, ਤੂੰ ਦੱਸ। ਸੁੱਖੀ ਨੇ ਆਖਿਆ, ਨੀ ਕਿਉਂ ਬੈਤਲੇ ਹੋਰ ਮਚਾਉਣੀ ਏ, ਮੈਂ ਕੀ ਕਰਨਾ ਸੀ, ਪੇਪਰ ਦੇ ਕੇ ਚਾਰ ਕੁ ਦਿਨ ਨਾਨਕੇ ਗਈ ਸੀ, ਆਉਂਦੀ ਨੂੰ ਇੱਕ ਕਾਰਨਾਮਾ ਹੋ ਗਿਆ। ਦਿਲ ਕਰਦਾ ਯਾਰ ਰੋਈ ਜਾਵਾਂ, ਕਿਸੇ ਨਾਲ ਕੋਈ ਗੱਲ ਨਾ ਕਰਾਂ, ਮੈਂ ਤਾਂ ਰਾਤ ਦੀ ਰੋਟੀ ਵੀ ਨਹੀਂ ਖਾਧੀ। ਵੀਣਾ ਹੱਸਦੀ ਹੋਈ ਬੋਲਦੀ ਹੈ, ਚੱਲ ਹੁਣ ਖਾਂਦੇ ਆਪਾਂ ਮੁੰਡੇ ਵਾਲਿਆਂ ਦੇ ਨਾਲ ਹੀ।
ਸੁੱਖੀ ਨੇ ਆਖਿਆ, ਖੜ੍ਹ ਜਾ ਨੀ ਬਾਂਦਰੀਏ। ਸੁੱਖੀ ਤਿੰਨ ਚਾਰ ਵੀਣਾ ਦੇ ਮੋਢੇ ਤੇ ਮਾਰਦੀ ਆ। ਬਾਹਰੋਂ ਆਵਾਜ਼ ਆਉਂਦੀ ਆ ਸੁੱਖੀ ਨੂੰ ਤੇ ਕੰਮ ਵਾਲੀ ਚਾਹ ਤੇ ਸਮੋਸੇ ਲੈ ਕੇ ਆਉਂਦੀ ਆ। ਲਓ ਭੈਣੋ, ਚਾਹ ਪੀ ਕੇ ਜਲਦੀ ਤਿਆਰ ਹੋ ਜਾਓ, ਮੁੰਡੇ ਵਾਲੇ ਤੁਰੇ ਹੋਏ ਆ। ਵੀਣਾ ਨੇ ਆਖਿਆ, ਹਾਂ ਜੀ, ਬਸ ਕਰਦੀ ਆਂ ਤਿਆਰ ਇਹਨੂੰ। ਕੰਮ ਵਾਲੀ ਚਲੀ ਜਾਂਦੀ ਹੈ। ਸੁੱਖੀ ਨੇ ਕਿਹਾ, ਚਾਹ ਪੀ ਲਾ ਪਹਿਲਾਂ, ਤੈਨੂੰ ਵੀ ਅੱਗ ਲੱਗੀ ਆ ਤਿਆਰ ਹੋਣ ਦੀ। ਵੀਣਾ ਸੁੱਖੀ ਨੂੰ ਪੁੱਛਦੀ ਐ, ਕਿਹੜਾ ਸੂਟ ਪਾਉਣਾ ਫਿਰ? ਸੁੱਖੀ ਨੇ ਕਿਹਾ, ਚਾਹ ਪੀ ਲਾ ਕਿ ਉੱਤੇ ਪਵਾਉਣੀ ਆ? ਵੀਣਾ ਨੇ ਕਿਹਾ, ਯਾਰ ਤਿਆਰ ਤੇ ਕਰਨਾ ਹੀ ਆ, ਤਾਈ ਮੇਰੇ ਨਾਲ ਔਖੀ ਭਾਰੀ ਹੋਊ ਫਿਰ। ਸੁੱਖੀ ਨੇ ਕਿਹਾ, ਪੀ ਲਾ ਚਾਹ, ਨਾਲੇ ਸਮੋਸੇ ਖਾ, ਦੇਖਦੇ ਆਂ ਫਿਰ। ਵੀਣਾ ਨੇ ਕਿਹਾ, ਨੀ ਭੈਣੇ ਤੂੰ ਵੀ ਖਾ ਲਾ, ਰਾਤ ਦਾ ਰੋਣ ਤੇ ਜ਼ੋਰ ਦਿੱਤਾ ਭੁੱਖੀ ਨੇ। ਦੋਵੇਂ ਕੱਪ ਚੱਕਦੀਆਂ ਨੇ ਤੇ ਸਮੋਸੇ ਖਾਣ ਲੱਗ ਜਾਂਦੀਆਂ ਨੇ। ਸੁੱਖੀ ਨੇ ਕਿਹਾ, ਹੋਰ ਸੁਣਾ ਨੀ, ਤੇਰੇ ਰਾਂਝੇ ਦਾ ਕੀ ਹਾਲ ਆ? ਵੀਣਾ ਨੇ ਦੱਸਿਆ ਕਿ ਉਹ ਵੀ ਠੀਕ ਹੈ, ਲੜਾਈ ਨੂੰ ਤਾਂ ਤਿਆਰ ਹੀ ਰਹਿੰਦਾ ਹੈ, ਹਰ ਗੱਲ ਤੇ ਲੜਦਾ ਹੀ ਰਹਿੰਦਾ ਹੈ। ਸੁੱਖੀ ਨੇ ਕਿਹਾ, ਅੱਛਾ, ਪਹਿਲਾਂ ਪਹਿਲਾਂ ਤਾਂ ਬਹੁਤ ਪਿਆਰ ਜਤਾਉਂਦਾ ਸੀ। ਵੀਣਾ ਨੇ ਕਿਹਾ, ਨਹੀਂ ਕਰਦਾ ਤਾਂ ਹੁਣ ਵੀ ਬਹੁਤ ਆ, ਚੌਵੀ ਘੰਟੇ ਉਹਨੂੰ ਇਹੀ ਲੱਗੀ ਰਹਿੰਦੀ ਆ ਕਿ ਸਾਡੇ 'ਚ ਦੂਰੀ ਨਾ ਬਣ ਜਾਵੇ, ਹਰ ਵੇਲੇ ਕੋਲ ਭਾਲਦਾ। ਸੁੱਖੀ ਨੇ ਕਿਹਾ, ਅੱਛਾ, ਕੋਲ ਭਾਲਦਾ, ਮਤਲਬ ਫਿਰ ਔਖਾ, ਤੈਨੂੰ ਤਾਂ ਮਧੋਲ ਦਊ ਥੋੜ੍ਹੇ ਦਿਨਾਂ 'ਚ। ਵੀਣਾ ਨੇ ਕਿਹਾ, ਨਹੀਂ ਨੀ ਕੁੱਤੀਏ, ਉਵੇਂ ਨਹੀਂ, ਉਹ ਇੰਨਾ ਵੀ ਮਾੜਾ ਨਹੀਂ, ਮੇਰੀ ਮਰਜ਼ੀ ਤੋਂ ਬਿਨਾਂ ਕਦੇ ਮੇਰਾ ਹੱਥ ਨਹੀਂ ਫੜਿਆ ਉਹਨੇ, ਇਹੀ ਗੱਲ ਤੇ ਮੈਨੂੰ ਉਹਦੇ ਤੋਂ ਦੂਰ ਨਹੀਂ ਹੋਣ ਦਿੰਦੀ। ਸੁੱਖੀ ਨੇ ਕਿਹਾ, ਨਾਲੇ ਕੰਜਰੀਏ ਦੱਸਦੀ ਸੀ ਸਵਰਗਾਂ ਦਾ ਝੂਟਾ ਬਹੁਤ ਵਾਰੀ ਲੈ ਲਿਆ ਦੋਵਾਂ ਨੇ। ਵੀਣਾ ਨੇ ਆਖਿਆ, ਯਾਰ ਜਦੋਂ ਵਿਆਹ ਕਰਵਾਉਣਾ ਹੀ ਆ ਫਿਰ ਕੀ ਕੀਤਾ ਤੇ ਕੀ ਨਾ ਕੀਤਾ, ਇੱਕ ਗੱਲ ਹੀ ਆ। ਨਾਲੇ ਸਾਡੇ ਦਿਲ ਬਹੁਤ ਮਿਲਦੇ ਆ, ਜਿੰਨਾ ਉਹ ਕਰਦਾ ਓਨਾ ਮੈਂ ਕਰਦੀ ਆਂ ਤੇ ਜਿੰਨਾ ਮੈਂ ਕਰਦੀ ਆਂ ਓਨਾ ਉਹ ਹੋਰ ਵੱਧ ਕਰਦਾ। ਸੁੱਖੀ ਨੇ ਕਿਹਾ, ਅੱਛਾ, ਤੁਸੀਂ ਤੇ ਕਮਲੇ ਹੋਏ ਪਏ ਹੋ ਇੱਕ ਦੂਜੇ 'ਚ, ਤਾਂ ਹੀ ਮੇਰੇ ਕੋਲ ਨਹੀਂ ਆਈ ਕਦੋਂ ਦੀ। ਵੀਣਾ ਨੇ ਕਿਹਾ, ਹੋਰ ਯਾਰ ਦੇਖਣਾ ਪੈਂਦਾ, ਬਸ ਅੱਜ ਵੀ ਫੋਨ ਤੇ ਪੁੱਛ ਕੇ ਤੁਰੀ ਆਂ ਕਿ ਸੁੱਖੀ ਦੇ ਘਰ ਚੱਲੀ ਆਂ, ਫਿਰ ਕਹਿੰਦਾ ਜਾਇਆ ਪਰ ਜਲਦੀ ਆ ਕੇ ਗੱਲ ਕਰੀਂ। ਸੁੱਖੀ ਨੇ ਹੱਸ ਕੇ ਕਿਹਾ, ਸੱਚੀਂ ਇੰਨਾ ਕਰਦਾ ਤੇਰੀ ਬੇਸ਼ਕਲੀ ਜਿਹੀ ਦਾ? ਨੀ ਤੂੰ ਤੇ ਵਿਆਹ ਤੋਂ ਪਹਿਲਾਂ ਹੀ ਉਹਦੇ ਕਹਿਣੇ ਤੇ ਚੱਲਦੀ ਆਂ, ਬਾਅਦ 'ਚ ਕੀ ਬਣੂ? ਵੀਣਾ ਨੇ ਆਖਿਆ, ਸੁੱਖੀ ਯਾਰ ਚੱਲਣਾ ਪੈਂਦਾ ਕਿਉਂਕਿ ਉਹ ਵੀ ਮੇਰੇ ਹਿਸਾਬ ਨਾਲ ਹੀ ਚੱਲਦਾ। ਮੈਂ ਕਹਾਂ ਤੇ ਯਾਰਾਂ ਦੋਸਤਾਂ ਨਾਲ ਪੀਣ ਬੈਠਦਾ, ਨਹੀਂ ਤੇ ਨਹੀਂ।
ਇੰਨਾ ਕੁ ਤਾਂ ਰੋਅਬ ਚੱਲਦਾ ਮੇਰਾ ਉਹਦੇ ਤੇ। ਬਾਕੀ ਯਾਰ, ਜਦੋਂ ਬੰਦਾ ਆਪ ਨਹੀਂ ਕਰਦਾ ਨਾ, ਫਿਰ ਦਿਲ ਨਹੀਂ ਕਰਦਾ ਕਹਿਣ ਨੂੰ। ਰਾਤ ਵੀ ਉਹਦੇ ਕਿਸੇ ਦੋਸਤ ਦਾ ਬਰਥਡੇ ਸੀ। ਮੈਂ ਕਿਹਾ ਨਹੀਂ ਜਾਣਾ, ਉੱਥੇ ਬੈਠ ਕੇ ਤੁਸੀਂ ਸ਼ਰਾਬ ਹੀ ਪੀਣੀ ਹੈ। ਤੇ ਨਾਲ ਦੇ ਮੁੰਡੇ ਮਿੰਨਤਾਂ ਕਰਨ ਲੱਗ ਗਏ, ਕਹਿੰਦੇ ਭਾਬੀ ਜੀ ਅਸੀਂ ਕਿਹੜਾ ਰੋਜ਼ ਪੀਂਦੇ ਹਾਂ, ਅੱਜ ਦਾ ਦਿਨ ਮਾਫ ਕਰ ਦਿਓ, ਜਾਣ ਦਿਓ। ਫਿਰ ਮੈਂ ਕਿਹਾ ਚੱਲ ਜਾਣ ਦੇ, ਪਰ ਮੈਂ ਸਮਝਾਤਾ ਸੀ ਜੇ ਕੋਈ ਪੀ ਕੇ ਉੱਨੀ ਇੱਕੀ ਕੀਤੀ ਦੇਖ ਲੈਣਾ। ਫਿਰ ਉਹਨੇ ਆਖਿਆ ਕਿ ਮੈਂ ਕੁਝ ਨਹੀਂ ਕਰਦਾ। ਸੁੱਖੀ ਬਹੁਤ ਧਿਆਨ ਨਾਲ ਵੀਣਾ ਦੀਆਂ ਗੱਲਾਂ ਸੁਣ ਰਹੀ ਸੀ। ਸੁੱਖੀ ਨੇ ਆਖਿਆ, ਸਹੀ ਆ ਯਾਰ, ਫਿਰ ਵਧੀਆ ਗੱਲ ਸੁਣਦਾ। ਵੀਣਾ ਨੇ ਕਿਹਾ, ਸੁਣਦਾ ਤਾਂ ਹੈ, ਪਰ ਕਦੇ-ਕਦੇ ਖਰਾਬ ਵੀ ਕਰ ਜਾਂਦਾ। ਜਿਵੇਂ ਦੋ ਵਜੇ ਪੀਤੀ 'ਚ ਫੋਨ ਲਾ ਲੈਂਦਾ, ਲਵ you love you ਕਰੀ ਜਾਂਦਾ। ਮੈਂ ਕਿਹਾ ਪੈ ਜਾ, ਸਵੇਰੇ ਗੱਲ ਕਰਦੇ ਆਂ। ਫਿਰ ਰੌਲਾ ਪਾ ਲਿਆ, ਤੂੰ ਅੱਕ ਗਈ ਏਂ, ਤੇਰਾ ਗੱਲ ਕਰਨ ਨੂੰ ਦਿਲ ਨਹੀਂ ਕਰਦਾ, ਮੈਂ ਹੀ ਪਾਗਲ ਆਂ ਤੇਰੇ ਪਿੱਛੇ, ਤੂੰ ਗੱਲ ਨਹੀਂ ਸੁਣਦੀ, ਮੇਰਾ ਨਹੀਂ ਸਰਦਾ ਤੇਰੇ ਬਿਨਾਂ, ਤੂੰ ਸਾਰ ਲੈਨੀ ਆ। ਬਹੁਤ ਕੁਝ ਬੋਲਿਆ, ਗਾਲਾਂ ਵੀ ਕੱਢੀਆਂ। ਮੈਂ ਸੋਚਿਆ ਸਵੇਰੇ ਖਿੱਚੂ ਇਹਨੂੰ। ਫਿਰ ਕਹਿੰਦਾ ਹੁਣੇ ਮਿਲਣਾ। ਮੈਂ ਕਿਹਾ ਸਾਰੇ ਘਰੇ ਨੇ। ਨਾ ਬਾਬਾ, ਮੈਂ ਮਰਨਾ, ਨਾਲੇ ਆਪਣਾ ਸੱਚਾ ਪਿਆਰ ਮਿੰਟ 'ਚ ਮਿੱਟੀ ਹੋ ਜਾਣਾ ਜੇ ਕਿਸੇ ਨੇ ਦੇਖ ਲਿਆ। ਸੁੱਖੀ ਨੇ ਗੱਡੇ ਚੱਕ ਕੇ ਪਿੰਡ ਆ ਵੜਿਆ। ਵੀਣਾ ਤੇ ਸੁੱਖੀ ਏਦਾਂ ਹੀ ਗੱਲਾਂ ਕਰ ਰਹੀਆਂ ਹੁੰਦੀਆਂ ਨੇ, ਜਾਨੂੰ ਬਾਹਰੋਂ ਆਵਾਜ਼ ਆਉਂਦੀ ਹੈ, ਨੀ ਵੀਣਾ ਆਈਂ ਮਾੜਾ ਜਿਹਾ। ਵੀਣਾ ਨੇ ਆਖਿਆ, ਆ ਗਈ ਤਾਈ। ਬਾਕੀ ਦੀ ਕਹਾਣੀ ਅਗਲੇ ਭਾਗ ਵਿੱਚ ਸੁਣਾਵਾਂਗੇ। ਅਗਲੇ ਭਾਗ ਨੂੰ ਸੁਣਨ ਦੇ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰੋ ਤਾਂ ਕਿ ਜਦੋਂ ਵੀ ਅਸੀਂ ਅਗਲਾ ਭਾਗ ਅਪਲੋਡ ਕਰੀਏ ਤੁਹਾਡੇ ਸਾਰਿਆਂ ਕੋਲ ਪਹੁੰਚ ਜਾਵੇ। ਸੋ ਮਿਲਦੇ ਹਾਂ ਨੈਕਸਟ।